ਇਹ ਸਾਰੀ Market ਦਰਵਾਜ਼ੇ, ਵਿੰਡੋਜ਼। ਆਪਾਂ ਨੂੰ ਚਾਹੀਦਾ ਪੁਰਾਣਾ, ਉਹ ਪਰਾਂ ਪਏ ਆ। ਪਰ ਆਹ ਦੇਖੋ ਜੀ ਕਿੰਨੀ ਵਧੀਆ ਕਾਰੀਗਰੀ ਆ। ਆਹ ਫਰੰਟ ਤੇ ਲੱਗਦੇ ਜਿਹੜੇ ਫਰੰਟ ਡੋਰ ਆ ਨਾ, ਇੱਕ ਤੋਂ ਇੱਕ ਦਰਵਾਜ਼ਾ ਪਿਆ। ਕਿਸੇ ਨੂੰ ਪੁਰਾਣਾ ਦਰਵਾਜ਼ਾ ਚਾਹੀਦਾ ਆਪਣੇ ਬਾਰ ਮੂਹਰੇ ਲਵਾਉਣਾ, ਇਹ ਦੇਖੋ ਜੀ ਕਿੰਨੇ ਪਏ ਆ। ਵਧੀਆ ਭਾਰੀ ਤੇ ਡਿਜ਼ਾਈਨ ਬੜੇ ਅੱਛੇ ਹੈ। ਅੱਛਾ, ਪੌੜੀ ਵੀ ਹੈ। ਆਹ ਦੇਖੋ ਜੀ ਕਿੰਨੇ ਪੁਰਾਣੇ ਗੇਟ ਪਏ ਆ ਇੱਥੇ ਲੋਹੇ ਦੇ, ਵਧੀਆ ਤੋਂ ਵਧੀਆ, ਪਰ ਹੈ ਪੁਰਾਣੇ ਆ। ਸਾਈਜ਼ ਤੁਸੀਂ ਲਿਆਓ ਤੇ ਜਿਹੜਾ ਸਾਈਜ਼ ਮਤਲਬ ਮੈਚ ਹੁੰਦਾ ਉਹ ਮਿਲ ਜੂਗਾ ਤੁਹਾਨੂੰ। ਟੈਕਸਚਰ ਇਹਦੇ ਸ਼ਟਰ ਵੀ ਹੈ ਇੱਥੇ। ਇਸ ਵੀਡੀਓ ਤੇ ਬਣੇ ਰਹੋ। ਐਕਚੁਅਲੀ ਮੈਂ ਅਸੀਂ ਜਾ ਰਹੇ ਹਾਂ ਸਾਰੰਗਪੁਰ ਤੇ ਲਾਈਟਾਂ ਤੋਂ ਰਾਈਟ ਸਾਈਡ ਨਾ Market ਪੈਂਦੀ ਹੈ। ਸੈਕਿੰਡ ਹੈਂਡ ਦਰਵਾਜ਼ੇ, ਬੈੱਡ ਬੁੱਡ ਸਾਰਾ ਕੁਝ ਮਿਲਦਾ, ਵਿੰਡੋਜ਼। ਸਾਨੂੰ ਮੋਮਤੀ ਤੇ ਦਰਵਾਜ਼ਾ ਲਵਾਉਣਾ, ਉਹ ਰਹਿ ਗਿਆ। ਸੈਕਿੰਡ ਹੈਂਡ ਲੱਗ ਜਾਏਗਾ ਉੱਥੇ, ਤੇ ਉਹੀ ਚੀਜ਼ ਪਤਾ ਕਰਕੇ ਆਣੀ ਹੈ। ਸੈਕਿੰਡ ਹੈਂਡ ਸਟਾਕ ਬਹੁਤ ਪਿਆ। ਦਰਵਾਜ਼ੇ ਦਾ ਸਾਈਜ਼ ਲੈ ਜਾਓ ਇੰਚਾਂ 'ਚ, ਉੱਥੇ ਮਿਲ ਜਾਏਗਾ ਤੁਹਾਨੂੰ, ਹਨਾ। ਇਹ ਸਾਰੀ Market ਦਰਵਾਜ਼ੇ, ਵਿੰਡੋਜ਼। ਆਪਾਂ ਨੂੰ ਚਾਹੀਦਾ ਪੁਰਾਣਾ, ਉਹ ਪਰਾਂ ਪਏ ਆ। ਪਰ ਆਹ ਦੇਖੋ ਜੀ ਕਿੰਨੀ ਵਧੀਆ ਕਾਰੀਗਰੀ ਆ। ਆਹ ਫਰੰਟ ਤੇ ਲੱਗਦੇ ਜਿਹੜੇ ਫਰੰਟ ਡੋਰ ਆ ਨਾ, ਉਹ ਤੇ ਆ। ਹੋਰ ਬਹੁਤ ਡਿਜ਼ਾਈਨ ਪਏ ਆ, ਉੱਧਰ ਵੀ ਪਏ ਆ। ਆਹ ਨਹੀਂ ਹੈ ਸਾਡਾ, ਸਾਡਾ ਦੂਆ ਹੈ। ਹੈ ਜਾਲੀ ਐਦਾਂ, ਲੱਕੜ ਵੀ ਸੇਮ ਹੀ ਹੈ ਸਾਡਾ, ਪਰ ਦੂਆ ਹੈ। ਆਹੀ ਦਰਵਾਜ਼ੇ ਆ। ਆਹ ਦਰਵਾਜ਼ਾ ਇਹਦਾ, ਇਹਨੂੰ ਨਾ ਪਾਣੀ ਦਾ ਤੇ ਇਹਨੂੰ ਫਰਕ ਨਹੀਂ ਪੈਂਦਾ।
ਪਾਣੀ ਦੇ ਫਰਕ ਨਹੀਂ ਪੈਂਦਾ ਇਹਨੂੰ।
ਇਹ ਵਾਸ਼ਰੂਮ ਦੇ ਅਲੱਗ ਹੈ, ਬਾਕੀ ਡੋਰ ਅਲੱਗ ਹੈ, ਸਾਰੇ ਅਲੱਗ ਅਲੱਗ ਹੈ। ਇਹ ਸਪੈਸ਼ਲੀ ਵਾਸ਼ਰੂਮ ਦੇ ਵਾਸਤੇ ਹੁੰਦੇ ਆ। ਇਹ ਇੰਨੇ ਹੀ ਪਏ ਆ ਨੇ ਯਾਰ। ਆਹ ਦੇਖੋ ਦਰਵਾਜ਼ਾ, ਦੇਖ ਡਿਜ਼ਾਈਨ, ਓਏ ਹੋਏ ਹੋਏ। ਆਹ ਦੇਖ ਟੈਕਸਚਰ, ਟੈਕਸਚਰ ਕਿੰਨੇ ਕਿੰਨੇ ਵਧੀਆ ਇੱਥੇ। ਆ ਦਿਖਾ ਦੂੰਗਾ ਮੈਂ। ਇਹ ਬੜਾ ਵਧੀਆ, ਉੱਧਰ ਵੀ ਹੈ। ਚਾਰ ਪੈਂਤੀ ਸੌ ਤੋਂ ਦਰਵਾਜ਼ੇ ਸ਼ੁਰੂ ਹੈ, ਇੱਕ ਤੋਂ ਇੱਕ ਦਰਵਾਜ਼ਾ ਪਿਆ। ਇਹ ਖੰਡਾ ਪੈਂਤੀ ਸੌ ਤੋਂ ਸ਼ੁਰੂ ਹੈ ਦਰਵਾਜ਼ੇ, ਪੈਂਤੀ ਸੌ ਤੋਂ ਸ਼ੁਰੂ ਹੈ। ਹੁਣ ਚੱਲਦੇ ਜਿਹੜੇ ਪੁਰਾਣੇ ਆ ਉਹਨਾਂ 'ਚ ਚੱਲਦੇ ਆ। ਆ ਦੇਖੋ ਜੀ ਕਿੰਨੀਆਂ ਦੁਕਾਨਾਂ ਐ ਇੱਥੇ, ਤੇ ਪੁਰਾਣੇ ਦਰਵਾਜ਼ੇ ਉਸ ਸਾਈਡ ਹੈ।
ਪੁਰਾਣੇ ਡਿਜ਼ਾਈਨ, ਪੁਰਾਣਾ ਸਾਰਾ ਕੁਝ ਪੁਰਾਣਾ। ਅਲਮੀਰਾ ਵੀ ਮਿਲਦੀਆਂ ਇੱਥੇ ਪੁਰਾਣੀਆਂ, ਬਹੁਤ ਚੀਜ਼ ਪੁਰਾਣੀ ਮਿਲਦੀ ਹੈ। ਘਰ ਦਾ ਫਰਨੀਚਰ ਦਾ ਬਹੁਤ ਸਾਰਾ ਸਮਾਨ ਇੱਥੇ ਤੇ ਪੁਰਾਣਾ ਮਿਲ ਜਿੱਦਾਂ ਆਹ ਪਈਆਂ ਹਨਾ। ਆਹ ਦੇਖੋ ਜੀ ਕਿੰਨੇ ਪੁਰਾਣੇ ਗੇਟ ਪਏ ਆ ਇੱਥੇ ਲੋਹੇ ਦੇ, ਵਧੀਆ ਤੋਂ ਵਧੀਆ, ਪਰ ਹੈ ਪੁਰਾਣੇ ਆ। ਸਾਈਜ਼ ਤੁਸੀਂ ਲਿਆਓ ਤੇ ਜਿਹੜਾ ਸਾਈਜ਼ ਮੈਂ ਮਤਲਬ ਮੈਚ ਹੁੰਦਾ ਉਹ ਮਿਲ ਜੂਗਾ ਤੁਹਾਨੂੰ। ਜਿੱਦਾਂ ਕਿ ਇਹ ਵਿੰਡੋਜ਼ ਪਈਆਂ, ਪੌੜੀਆਂ ਵੀ ਹੈ, ਹੋਰ ਵਧੀਆ। ਪੁਰਾਣਾ ਸਾਈਜ਼ ਹੋਵੇ ਨਾ ਤਾਂ ਲੈ ਜਾਓ।
ਹੂੰ।
ਦੇਖੋ ਜੀ ਕਿੰਨੇ ਵਧੀਆ ਵਧੀਆ ਦਰਵਾਜ਼ੇ ਪਏ ਆ, ਅੱਧਾ ਅੱਗੇ ਵੀ ਹੈ। ਹਾਂ ਆ ਦੇਖੋ, ਇਹ ਇਹਨੂੰ ਪੇਂਟ ਕਰਕੇ ਸਾਫ਼ ਕਰਕੇ ਨਾ ਕਿੰਨਾ ਵਧੀਆ ਹੋ ਜਾਏਗਾ ਇਹ ਤਾਂ। ਵਧੀਆ ਯਾਰ। ये सिंगल अच्छा डबल ही है।
डबल है। डबल है।
अच्छा, पौड़ी भी है। ये ये मतलब वो आपने किस चीज़ के लिए रखी हुई है ये वाली?
कौन सी? गोल वाली लगाते हैं गोल।
हाँ, ये मतलब जाएगी किसी पे या ये डेमो रखा हुआ है मतलब?
है। मैं बना के लगा।
ਅੱਛਾ, ਲੋਹੇ ਦੇ ਦਰਵਾਜ਼ੇ ਦੇ ਸ਼ਟਰ ਵੀ ਹੈ ਇੱਥੇ। ਕਿੰਨਾ ਕਿੰਨੇ ਲੋਹੇ ਦੇ ਦਰਵਾਜ਼ੇ ਪਏ ਆ।
ਖਰਾਬ ਨਹੀਂ ਹੁੰਦੀ ਉਹ ਫਾਈਬਰ ਦੀ ਜਿਹੜੀ ਉਹ
ਨਾ ਦੇਖਦੇ ਆ ਯਾਰ। ਦੇਖੋ ਜੀ, ਇੱਕ ਤੋਂ ਇੱਕ ਦਰਵਾਜ਼ਾ ਪਿਆ। ਕਿਸੇ ਨੂੰ ਪੁਰਾਣਾ ਦਰਵਾਜ਼ਾ ਚਾਹੀਦਾ ਆਪਣੇ ਬਾਰ ਮੂਹਰੇ ਲਵਾਉਣਾ, ਇਹ ਦੇਖੋ ਜੀ ਕਿੰਨੇ ਪਏ ਆ। ਵਧੀਆ ਭਾਰੀ ਤੇ ਡਿਜ਼ਾਈਨ ਬੜੇ ਅੱਛੇ ਹੈ। ਝੰਡੀਆਂ ਲਾਤੀਆਂ ਰਾਮ ਮੰਦਿਰ ਦੀਆਂ। ਦੇਖੋ ਜੀ, ਆਹ ਜੀ ਸਾਰੀ ਮਾਰਕੀਟ। ਜੇ ਕਿਸੇ ਨੂੰ ਪਤਾ ਚਾਹੀਦਾ ਹੈ ਕਮੈਂਟ ਕਰ ਦਿਓ, ਲੋਕੇਸ਼ਨ ਦੀ ਡਿਟੇਲ ਅਸੀਂ ਦੇ ਦੂੰਗੇ। ਇਹ ਝੰਡੀਆਂ ਲਾ ਰਹੇ ਬਾਈ। ਕਈ ਵਾਰੀ ਸਾਈਜ਼ ਮਿਲ ਜਾਂਦਾ, ਕਈ ਵਾਰੀ ਮਿਲਦਾ ਨਹੀਂ ਹੈਗਾ। ਆਪਾਂ ਨੂੰ ਮਿਲਿਆ ਨਹੀਂ। ਆਪਾਂ ਗੱਲ ਕੀ ਹੈ, ਮੋਮਟੀ ਦੇ ਜਿਹੜਾ ਦਰਵਾਜ਼ਾ ਉਹ ਸਾਈਜ਼ ਬੜਾ ਵਾ, ਤਾਂ ਆਰਡਰ ਤੇ ਬਣੂਗਾ ਇਹ ਤਾਂ। ਬਾਕੀ ਬਹੁਤ ਕੁਝ ਪਿਆ ਇੱਥੇ, ਡਰਾਮ ਵਗੈਰਾ ਵੀ ਮਿਲ ਜਾਂਦੇ, ਸਾਰਾ ਕੁਝ ਮਿਲ ਜਾਂਦਾ।
ਤੇ ਕੱਲ ਉਹਨੂੰ ਕਹਿ ਕੇ ਮੜ ਜਾ ਬਣਾ ਉਹ ਮੋਟਰਸਾਈਕਲ
ਹੈਂ,
ਤਾਂ ਹੋਰ ਦੇਖਣਾ ਅੱਗੇ।
ਹੋਰ ਕਿਆ ਉਰੇ ਦੇਖੂੰਗਾ।
ਮੋਟਰਸਾਈਕਲ ਚੱਕ ਫਿਰ, ਮੋਟਰਸਾਈਕਲ ਤਾਂ ਉਹ ਖੜਾ।
ਹਾਂ, ਚੱਲਦੇ।